ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ Bhua di rasoi vlogs। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਬਰੈਡ ਰਬੜੀ ਬਰਫੀ। ਅਸੀਂ ਕੜਾਹੀ ਧਰ ਲਈ ਹੈ ਤੇ ਇੱਕ ਕਿਲੋ ਸਾਨੂੰ ਦੁੱਧ ਚਾਹੀਦਾ ਹੈ। ਚਾਰ ਇਲਾਇਚੀਆਂ ਪਾਵਾਂਗੇ ਅਸੀਂ। ਜੇ ਤੁਹਾਡੇ ਕੋਲ ਪਾਊਡਰ ਆ ਤਾਂ ਪਾਊਡਰ ਪਾ ਸਕਦੇ ਹੋ ਤੁਸੀਂ ਇਲਾਇਚੀ ਦਾ, ਤੇ ਇੱਕ ਕੇਸਰ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਕੇਸਰ ਹੈ। ਸਾਡੇ ਕੋਲ ਹੈ ਨਹੀਂ ਸੀ, ਅਸੀਂ ਇਸ ਲਈ ਪਾਇਆ ਨਹੀਂ। ਅੱਧੀ ਕੌਲੀ ਅਸੀਂ ਚੀਨੀ ਪਾਵਾਂਗੇ। ਕੌਲੀ ਅਸੀਂ ਕਾਜੂ ਅਤੇ ਬਦਾਮ ਪੇਸਟ ਬਣਾ ਲਿਆ ਹੈ, ਉਹ ਪਾਵਾਂਗੇ ਤੇ ਸਾਰੇ ਨੂੰ ਮਿਕਸ ਕਰ ਲਵਾਂਗੇ ਦੁੱਧ 'ਚ। ਇੱਕ ਅੱਧਾ ਪੀਸ ਅਸੀਂ ਬ੍ਰੈਡ ਦਾ ਵੀ ਪਾਵਾਂਗੇ ਮੈਸ਼ ਜਿਹਾ ਕਰਕੇ, ਤਾਂ ਕਿ ਰਬੜੀ ਗਾੜ੍ਹੀ ਹੋ ਜਾਵੇ ਥੋੜ੍ਹੀ। ਅਸੀਂ ਹੁਣ ਬ੍ਰੈਡ ਇਵੇਂ ਸਾਈਡਾਂ ਤੋਂ ਉਹਨਾਂ ਦੇ ਕੱਟ ਲਾਂਗੇ, ਚਾਰੋਂ ਸਾਈਡਾਂ ਬਰਾਊਨ ਬਰਾਊਨ ਜਿਹਾ ਕਰ ਦਾਂਗੇ। ਤੇ ਇਵੇਂ ਇਹਦੇ ਚਾਰ ਪੀਸ ਕਰ ਲਾਂਗੇ, ਚਾਰ ਚਾਰ ਛੋਟੇ ਛੋਟੇ ਬਣ ਜਾਣਗੇ ਉਹ ਪੀਸ। ਇਵੇਂ ਹੁਣ ਸਾਡੀ ਰਬੜੀ ਬਣ ਕੇ ਤਿਆਰ ਆ ਤੇ ਗੈਸ ਅਸੀਂ ਬੰਦ ਕਰ ਦੇਵਾਂਗੇ। ਹੁਣ ਸਾਡੀ ਰਬੜੀ ਠੰਡੀ ਹੋ ਚੁੱਕੀ ਆ, ਇਹ ਹੁਣ ਅਸੀਂ ਬਰਤਨ 'ਚ ਪਾਵਾਂਗੇ। ਜਿਹੜੇ ਬ੍ਰੈਡ ਦੇ ਛੋਟੇ ਛੋਟੇ ਸਲਾਈਸ ਕਰੇ ਆ ਅਸੀਂ, ਉਹ ਐਵੇਂ ਰੱਖਾਂਗੇ ਸੈੱਟ ਕਰਕੇ। ਹੁਣ ਅਸੀਂ ਐਵੇਂ ਇੱਕ ਸਲਾਈਸ ਬਣਾ ਲਈ ਆ। ਹੁਣ ਐਵੇਂ ਥੋੜ੍ਹੀ ਥੋੜ੍ਹੀ ਰਬੜੀ ਪਾਵਾਂਗੇ ਇਸ ਦੇ ਉੱਪਰ। ਇਸ ਤਰ੍ਹਾਂ ਹੀ ਅਸੀਂ ਸਲਾਈਸ ਬਣਾ ਜਾਵਾਂਗੇ ਤੇ ਉੱਪਰ ਰਬੜੀ ਪਾਉਂਦੇ ਜਾਵਾਂਗੇ। ਹੁਣ ਅਸੀਂ ਇਸ 'ਚ ਸੌਂਫ ਪਾਵਾਂਗੇ। ਜੇ ਤੁਹਾਡੇ ਕੋਲ ਸੌਂਫ ਨਹੀਂ ਹੈ, ਤੁਸੀਂ ਟੂਟੀ ਫਰੂਟੀ ਵੀ ਪਾ ਸਕਦੇ ਹੋ। ਹੁਣ ਅਸੀਂ ਸਾਰੀ ਰਬੜੀ ਸੈਟਿੰਗ ਕਰਕੇ ਇਵੇਂ ਸੈੱਟ ਕਰ ਦਿੱਤੀ ਹੈ। ਹੁਣ ਇਸ 'ਚ ਸੌਂਫ ਪਾਵਾਂਗੇ ਕਿਤੇ ਕਿਤੇ। ਡੈਕੋਰੇਟ ਲਈ ਗੁਲਾਬ ਦੀਆਂ ਪੱਤੀਆਂ ਲਾਵਾਂਗੇ। ਇਹ ਹੁਣ ਸਾਡੀ ਰੈਸਪੀ ਬਣ ਕੇ ਤਿਆਰ ਹੈ ਬਰੈਡ ਰਬੜੀ ਬਰਫੀ, ਤੇ ਤੁਸੀਂ ਵੀ ਬਣਾਇਓ ਤੇ ਦੱਸਿਓ ਕਿਵੇਂ ਦੀ ਬਣੀ ਹੈ। ਥੋੜ੍ਹੀ ਦੇਰ ਲਈ ਅਸੀਂ ਫਰਿੱਜ 'ਚ ਰੱਖਾਂਗੇ ਤੇ ਫਿਰ ਸਰਵ ਕਰਾਂਗੇ। ਤੁਸੀਂ ਵੀ ਬਣਾਇਓ ਤੇ ਦੱਸਿਓ ਕਮੈਂਟ ਕਰਕੇ ਕਿਵੇਂ ਦੀ ਬਣੀ ਹੈ। Thank you. ਅਸੀਂ ਫਰਿੱਜ ਚੋਂ ਬਾਹਰ ਕੱਢ ਲਿਆ। ਹੁਣ ਇਹ ਸਾਡੀ ਬਰਫੀ ਬਣ ਕੇ ਤਿਆਰ ਹੈ ਰਬੜੀ ਵਾਲੀ। ਇਹ ਸਾਡੀ ਬਰੈਡ ਰਬੜੀ ਬਰਫੀ ਬਣ ਕੇ ਤਿਆਰ ਹੈ ਤੇ ਤੁਸੀਂ ਵੀ ਬਣਾਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਬਣੀ ਹੈ। Thank you.